ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਅਣਵੰਡਿਆ ਪੰਜਾਬ ਦੇ ਨਾਲ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜ 4 ਜੁਲਾਈ ਨੂੰ ਮਾਨਸੂਨ ਨੇ ਦਸਤਕ ਦੇ ਦਿੱਤੀ ਹੈ। ਮੌਸਮ ਵਿਭਾਗ ਨੇ ਰੈੱਡ ਅਲਰਟ ਜਾਰੀ ਕੀਤਾ ਸੀ 4 ਦਿਨਾਂ ਦਾ ਕਿ ਲਗਾਤਾਰ 4 ਦਿਨ ਮੀਂਹ ਆਉਣਾ ਹੈ, ਪਰ ਅੱਜ ਪਹਿਲੇ ਹੀ ਦਿਨ ਮਾਨਸਾ ਦਾ ਮੀਂਹ ਨੇ ਉਹ ਹਾਲ ਕਰ ਦਿੱਤਾ ਹੈ ਕਿ ਨਾ ਤਾਂ ਲੋਕ ਆਪਣੇ ਘਰਾਂ ਤੋਂ ਬਾਹਰ ਆ ਸਕੇ। ਤੇ ਆਹ ਜੋ ਸਕਰੀਨ ਤੇ ਤੁਸੀਂ ਤਸਵੀਰਾਂ ਚੱਲਦੀਆਂ ਦੇਖ ਸਕਦੇ ਹੋ, ਕਿਸ ਤਰ੍ਹਾਂ ਲੋਕਾਂ ਦੀਆਂ ਦੁਕਾਨਾਂ ਦੇ ਅੰਦਰ ਪਾਣੀ ਜਾ ਚੁੱਕਿਆ ਹੈ ਤੇ ਲੋਕ ਆਪਣੀਆਂ ਦੁਕਾਨਾਂ ਦੇ ਅੰਦਰੋਂ ਪਾਣੀ ਕਿਵੇਂ ਕੱਢ ਰਹੇ ਨੇ। ਕੌਣ ਹੈ ਇਸ ਨੁਕਸਾਨ ਦਾ ਜ਼ਿੰਮੇਵਾਰ? ਤੁਸੀਂ ਦੇਖ ਸਕਦੇ ਹੋ ਕਿ ਜੋ ਸੜਕ ਹੈ, ਸੜਕ ਪੂਰੀ ਪਾਣੀ ਨਾਲ ਭਰ ਚੁੱਕੀ ਹੈ। ਜਿਹੜਾ ਮਾਨਸਾ ਦੇ ਹਾਲਾਤ ਨੇ, ਗਊਸ਼ਾਲਾ ਦੀ back side road, cinema road, bus stand, railway station, ਤਿੰਨ ਕੋਨੀ, ਬਾਬਾ ਭਾਈ ਗੁਰਦਾਸ ਰੋਡ ਤੇ ਪਿੱਛੋਂ ਗਊਸ਼ਾਲਾ ਦੀ ਬੈਕ ਸਾਈਡ ਵਾਲਾ ਰੋਡ, ਪਾਪੂਲਰ ਸਕੂਲ ਕੋਲ, ਪਾਰਕ ਵਾਲੀ ਗਲੀ, ਹਸਪਤਾਲ ਰੋਡ, ਸਾਰੇ ਕਿਤੇ ਪਾਣੀ ਹੀ ਪਾਣੀ ਹੋ ਚੁੱਕਿਆ ਹੈ ਤੇ ਲੋਕ ਆਪਣੇ ਘਰਾਂ ਦੇ ਵਿੱਚ ਕੈਦ ਹੋ ਚੁੱਕੇ ਨੇ। ਤੁਸੀਂ ਜੋ ਤਸਵੀਰਾਂ ਦੇਖ ਰਹੇ ਹੋ, ਇੱਕ ਆਹ ਸਾਹਮਣੇ ਦੁਕਾਨ ਖੁੱਲ੍ਹੀ ਹੋਈ ਹੈ, ਉਹ ਵਿਚਾਰੇ ਪਾਣੀ ਕੱਢ ਰਹੇ ਨੇ। ਇਹ ਚਹਿਲ ਹਸਪਤਾਲ ਵਾਲਾ ਰੋਡ ਹੈ, ਜੋ ਸਿਨੇਮਾ ਰੋਡ ਹੈ। ਸਿਨੇਮਾ ਰੋਡ ਤੁਸੀਂ ਦੇਖ ਸਕਦੇ ਹੋ ਕਿੱਦਾਂ ਪਾਣੀ ਭਰਿਆ ਹੋਇਆ ਹੈ। ਇਹ ਤਸਵੀਰਾਂ ਦੇਖ ਰਹੇ ਹੋ ਤੁਸੀਂ। ਸਰਕਾਰਾਂ ਵੱਲੋਂ ਜੋ ਸਮੇਂ-ਸਮੇਂ ਤੇ ਵੋਟਾਂ ਵੇਲੇ ਵਾਅਦੇ ਕੀਤੇ ਜਾਂਦੇ ਨੇ ਕਿ ਸੀਵਰੇਜ ਦਾ ਹੱਲ ਕਰਾਂਗੇ ਜਾਂ ਸੜਕਾਂ ਦਾ, ਨਾਲੀਆਂ ਦਾ ਪੱਕਾ ਹੱਲ ਕੀਤਾ ਜਾਊਗਾ, ਪਰ ਤੁਸੀਂ ਇਹ ਮਾਨਸਾ ਦੇ ਵਿੱਚ ਵਿਕਾਸ ਦੀ ਇੱਕ ਅਜਿਹੀ ਝਲਕ ਦੇਖ ਸਕਦੇ ਹੋ। ਆਹ ਜੋ ਤੁਸੀਂ ਸ਼ੋਟ ਦੇਖ ਰਹੇ ਹੋ, ਇਹ ਡਰੋਨ ਦੁਆਰਾ ਲਿਆ ਗਿਆ ਸ਼ੋਟ ਹੈ। ਜੋ ਇਹ ਬੱਸ ਸਟੈਂਡ ਚੌਂਕ ਹੈ, ਬੱਸ ਸਟੈਂਡ ਚੌਂਕ ਦੇ ਨਾਲ ਜੋ ਕਚਹਿਰੀ ਵਾਲਾ ਰੋਡ ਹੈ, ਪਿੱਛੇ ਲਾਭ ਸਿੰਘ ਵਾਲੀ ਗਲੀ ਹੈ, ਸਾਰਾ ਏਰੀਆ ਇਹ ਪਾਣੀ ਨਾਲ ਪ੍ਰਭਾਵਿਤ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਸਿਨੇਮਾ ਰੋਡ ਤੇ ਦੂਸਰਾ ਰੋਡ ਜੋ ਵਨ ਵੇ ਟ੍ਰੈਫਿਕ ਵਾਲਾ ਰੋਡ ਹੈ, ਬੱਸ ਸਟੈਂਡ ਤੋਂ ਲੈ ਕੇ ਤਿੰਨ ਕੋਨੀਆਂ ਤੱਕ ਪਾਣੀ ਹੀ ਪਾਣੀ। ਲੋਕਾਂ ਦੇ ਜੋ ਮੋਟਰਸਾਈਕਲ ਸੀ, ਕਾਰਾਂ ਇੱਥੇ ਬਹੁਤ ਖਰਾਬ ਹੋਏ। ਤੇ ਤੁਸੀਂ ਦੇਖ ਸਕਦੇ ਹੋ ਸਾਰੀ ਮਾਨਸਾ ਦਾ ਜੋ ਬੁਰਾ ਹਾਲ ਹੈ, ਇਸ ਦਾ ਜ਼ਿੰਮੇਵਾਰ ਕੌਣ ਹੈ? ਨਾ ਤਾਂ ਕੋਈ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ, ਨਾ ਕੋਈ ਸਰਕਾਰਾਂ ਵੱਲੋਂ।